ਕਿਉਂਕਿ ਰਾਜਨੀਤਿਕ ਤੌਰ ਤੇ ਵਿਰੋਧ ਕਰਨਾ ਉਹ ਕੋਈ ਹੋਰ ਗੱਲਾਂ ਤੇ ਕਦੇ ਫੇਰ ਕਰ ਲਾਂਗੇ ਜਿਹੜਾ ਬਿੱਲ ਹੁਣ ਆ ਰਿਹਾ ਫਾਇਰ ਦਾ ਇਹ ਵੀ ਬੜਾ ਇੰਪੋਰਟੈਂਟ ਬਿੱਲ ਹੈ ਜੀ ਕਿਉਂਕਿ ਫਾਇਰ ਸੇਫਟੀ ਤੇ ਐਮਰਜੈਂਸੀ ਦੇ ਜਿਹੜੀਆਂ ਉਹ ਵੀ ਬਹੁਤ ਪੁਰਾਣੀਆਂ ਰੀਤਾਂ ਚੱਲ ਰਹੀਆਂ ਨੇ ਪੁਰਾਣੇ ਰੂਲ ਚੱਲ ਰਹੇ ਨੇ ਇਤੋਂ ਤੱਕ ਕਿ ਗੱਡੀਆਂ ਵੀ ਉਹਨਾਂ ਕੋਲੇ ਇਹੋ ਜਿਹੀਆਂ ਨੇ ਜਿਹੜੀਆਂ ਮਤਲਬ ਮੌਕੇ ਤੇ ਨਹੀਂ ਪਹੁੰਚ ਸਕਦੀਆਂ ਜੇ ਪਹੁੰਚ ਗਿਆ ਤਾਂ ਉਹ ਗੱਡੀਆਂ ਦੀ ਰੀਚ ਇੰਨੀ ਹੈ ਨਹੀਂ ਕਿ ਜਿੱਥੇ ਅੱਗ ਲੱਗੀ ਹੋਈ ਹੈ ਕਿਉਂਕਿ ਅੱਜ ਕੱਲ੍ਹ ਸਿਕਾਈ ਹਾਈ ਅਸਮਾਨ ਨੂੰ ਛੂੰਹਦੀਆਂ ਬਿਲਡਿੰਗਾਂ ਬਣਨ ਲੱਗੀਆਂ ਤਾਂ ਉੱਥੇ ਤੱਕ ਦੀ ਪਹੁੰਚ ਵੀ ਜਿਹੜੀ ਹੈ ਉਹ ਜ਼ਰੂਰੀ ਹੈ ਸੋ ਪਿਛਲੇ ਦਿਨੀ ਅਸੀਂ ਪੰਜਾਬ ਸਰਕਾਰ ਵੱਲੋਂ ਬਹੁਤ ਸਾਰੀਆਂ ਲੇਟੈਸਟ ਗੱਡੀਆਂ ਜਿਹੜੀਆਂ ਇਸ ਵਕਤ ਨਿਊਯਾਰਕ ਪੁਲਿਸ ਫਾਇਰ ਡਿਪਾਰਟਮੈਂਟ ਕੋਲ ਨੇ ਉਸ ਪੱਧਰ ਦੀਆਂ ਗੱਡੀਆਂ ਅਸੀਂ ਬਾਟ ਵਾਟਮਨ ਨੂੰ ਦਿੱਤੀਆਂ ਨੇ ਨਾਟ ਓਨਲੀ ਗੱਡੀਆਂ ਛੋਟੀਆਂ ਕਸਬਿਆਂ ਚ ਕਈ ਵਾਰੀ ਗੱਡੀ ਨਹੀਂ ਜਾਂਦੀ ਉਹ ਗਲੀਆਂ ਭੀੜੀਆਂ ਨੇ ਤੰਗ ਨੇ ਛੋਟੀਆਂ ਗੱਡੀਆਂ ਫਿਰ ਉਸ ਤੋਂ ਬਾਅਦ ਵੀ ਮੋਟਰਸਾਈਕਲ ਵੀ ਆ ਗਿਆ ਅੱਜਕੱਲ ਕਿ ਮੋਟਰਸਾਈਕਲ ਵੀ ਉਤੇ ਟੈਂਕੀ ਲੱਗੀ ਹੋਈ ਆ ਵੱਡੀ ਪਾਣੀ ਵਾਲੀ ਕਿ ਇਮੀਡੀਏਟਲੀ ਪਹਿਲਾਂ ਮੋਟਰਸਾਈਕਲ ਪਹੁੰਚ ਜਾਏ ਉਥੇ ਜਿੱਥੇ ਬਿਲਕੁਲ ਹੀ ਜਿਹੜੇ ਏਰੀਏ ਸ਼ਹਿਰ ਦੇ ਅੰਦਰਲੇ ਨੇ ਸੋ ਇਹ ਸਾਡਾ ਫਰਜ਼ ਆ ਕਿ ਅੱਜ ਦੇ ਜ਼ਮਾਨੇ 'ਚ ਸੇਫਟੀ ਵਾਸਤੇ ਕਿਉਂਕਿ ਜ਼ਿੰਦਗੀ ਦੀ ਕੋਈ ਕੀਮਤ ਨਹੀਂ ਹੁੰਦੀ ਸੇਫਟੀ ਵਾਸਤੇ ਇਪੋਰਟੈਂਸ ਜਿਹੜੀ ਹੈ ਉਹ ਦਿੱਤੀ ਜਾਵੇ ਇੱਕ ਹੋਰ ਬੜੀ ਅਜੀਬ ਜੀ ਗੱਲ ਹੈਗੀ ਐ ਮੈਨੂੰ ਤਾਂ ਬੜੀ ਅਜੀਬ ਲੱਗੀ ਵੈਸੇ ਤੇ ਉਹ ਵੀ ਇਸ ਬਿਲ ਦੇ ਰਹੀਂ ਅਸੀਂ ਸੋਧ ਕਰ ਰਹੇ ਹਾਂ ਅ ਮੇਰੇ ਕੋਲੇ ਤਿੰਨ ਚਾਰ ਕੁੜੀਆਂ ਆਈਆਂ ਡੇਰਾ ਬਸੀ ਤੋਂ ਸੀ ਮੈਂ ਕਿਤੇ ਉਧਰ ਫੰਕਸ਼ਨ ਤੇ ਗਿਆ ਸੀ ਜੀ ਤੇ ਉਹ ਰੋਣ ਲੱਗ ਗਈਆਂ ਉਹ ਕਹਿੰਦੀਆਂ ਵੀ ਐਸੀ ਫਾਇਰ ਡਿਪਾਰਟਮੈਂਟ ਚ ਨੌਕਰੀ ਲੈਣ ਵਾਸਤੇ ਪੇਪਰ ਦਿੱਤਾ ਸੀ ਜੀ ਤੇ ਥਿਓਰੀ ਦਾ ਪੇਪਰ ਅਸੀਂ ਕਲੀਅਰ ਕਰ ਲਿਆ ਸਾਡੇ ਬਹੁਤ ਵਧੀਆ ਨੰਬਰ ਆ ਗਿਆ ਅਕਸਰ ਕੁੜੀਆਂ ਦੇ ਨੰਬਰ ਜ਼ਿਆਦਾ ਹੀ ਆਉਂਦੇ ਜੇ ਆਪਾਂ ਦੇਖੀਏ ਹਿਸਟਰੀ ਦਾ 10ਵੀਂ ਚੋਂ ਵੀ ਕੁੜੀਆਂ ਫਰਸਟ ਪੰਜਾਬ ਚੋਂ 12ਵੀਂ ਚੋਂ ਵੀ ਕੁੜੀਆਂ ਫਰਸਟ ਬੀਏ ਚੋਂ ਵੀ ਐਮਏ ਚੋਂ ਵੀ ਸੋ ਲਿਖਤੀ ਨੰ ਟੈਸਟ ਪਾਸ ਕਰ ਲਿਆ ਪਰ ਕਹਿੰਦੀ ਸਾਨੂੰ ਨੌਕਰੀ ਨਹੀਂ ਮਿਲੀ ਕਿਉਂਕਿ ਫਿਜ਼ੀਕਲ ਟੈਸਟ ਅਸੀਂ ਫੇਲ ਹੋ ਗਏ ਆ ਮੈਂ ਕਹਿੰਦੀ ਕਿ ਕਿਉਂ ਫੇਲ ਹੋ ਗਏ ਆ ਉਹ ਕਹਿੰਦੀ ਜੀ ਪਤਾ ਨਹੀਂ ਕਿਦੋਂ ਦੇ ਰੂਲ ਬਣਾਏ ਹੋਏ ਨੇ ਪਤਾ ਨਹੀਂ ਕਿਹੜੇ ਬਾਬਾ ਆਦਮ ਬਲੇ ਦੇ ਰੂਲ ਬਣੇ ਹੋਏ ਨੇ ਕਿ ਇੱਕੋ ਹੀ ਉਹਦੇ ਰੂਲ ਨੇ ਕਿ 60 ਕਿਲੋ ਦੀ ਬੋਰੀ ਮੁੰਡਾ ਵੀ ਜਾ ਕੇ ਦਿਖਾਊਗਾ ਫਿਰ ਭੱਜੂਗਾ ਐ ਭੱਜਿਆਊਗਾ ਬੋਰੀ ਚੱਕੂਗਾ 60 ਕਿਲੋ ਦੀ ਉਹਨੂੰ ਆਪਣੇ ਮੋਢੇ ਤੇ ਰੱਖੂਗਾ ਤੇ ਫਿਰ ਅੱਗੇ ਨਿਕਲ ਜਾਊਗਾ 60 ਕਿਲੋ ਦੀ ਬੋਰੀ ਕੁੜੀ ਨੇ ਚੱਕਣੀ ਹੈ ਉਹ ਕਹਿੰਦੇ ਸਾਡੇ 올림픽 ਦੇ ਰਿਕਾਰਡ ਹੋਰ ਨੇ 100 ਮੀਟਰ ਦੇ ਮੁੰਡਿਆਂ ਦੇ ਰਿਕਾਰਡ ਹੋਰ ਨੇ ਕੁੜੀਆਂ ਦੇ ਹੋਰ ਨੇ 400 ਮੀਟਰ ਦੇ ਕੁੜੀਆਂ ਦੇ ਰਿਕਾਰਡ ਹੋਰ ਨੇ ਮੁੰਡਿਆਂ ਦੇ ਹੋਰ ਨੇ ਸੋ ਕਿ ਸਾਡਾ ਇਦਾਂ ਕਿਵੇਂ ਹੋ ਸਕਦਾ ਕਿ ਅਸੀਂ 60 ਕਿਲੋ ਦੀ ਬੋਰੀ ਚੱਕਣੀ ਹੈ ਤੇ ਵਾਹ ਯੋਨਲੀ 60 ਕਿਲੋ ਹੀ ਫਿਰ ਇਹ ਕਹਿੰਨੇ ਲਿਖਦਾ ਜੀ ਕਿ ਜਿਹੜਾ ਅੰਦਰ ਬੈਠਾ ਹੈ ਜੇ ਕੋਈ ਅੱਗ ਲੱਗ ਗਈ ਅੰਦਰ 60 ਕਿਲੋ ਦੇ ਬੰਦਾ ਬੈਠਾ ਹੋਊਗਾ ਬਸ ਜੇ ਪਹਿਲਾਂ 70 ਦਾ ਹੋਇਆ ਫਿਰ ਤਾਂ ਮੁੰਡਾ ਵੀ ਨਹੀਂ ਚੱਕ ਸਕਦਾ ਜੀ ਜੇ 80 ਦਾ ਹੋਇਆ ਫੇਰ ਕੀ ਕਰੋਗੇ ਜੀ ਸੋ ਕੱਲੀ ਥੋੜੀ ਜਾਊਗੀ ਉਹ ਕੁੜੀ ਜੇ ਕੋਈ ਐਮਰਜੈਂਸੀ ਇੱਦਾਂ ਨਹੀਂ ਆਉਂਦੀ ਐ ਤਾਂ ਨਾਲ ਮੁੰਡੇ ਵੀ ਜਾਣਗੇ ਜਿਹੜੇ ਉਹਦੇ ਸਟਾਫ ਨੰਬਰ ਚ ਕੁਲੀ ਮੈਂਬਰ ਹੋਣਗੇ ਸਹੇ ਤਾਂ ਮੈਨੂੰ ਲੱਗਿਆ ਕਿ ਬਦਲ ਦੇਣਾ ਚਾਹੀਦਾ ਹੈ ਦੇਸ਼ ਦੇ ਵਿੱਚ ਕਿਤੇ ਵੀ ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਨਹੀਂ ਆਗੀਆਂ ਜੀ ਐਦਾਂ ਦੇ ਰੂਲ ਬਣਾ ਰੱਖੇ ਨੇ ਅੱਜਕੱਲ ਕਿਹੜਾ ਫੀਲਡ ਐ ਜਿੱਥੇ ਕੁੜੀਆਂ ਨਹੀਂ ਮਤਲਬ ਜਾ ਸਕਦੀਆਂ ਜਾਂ ਕੰਮ ਕਰ ਸਕਦੀਆਂ ਨੇ ਜਾਂ ਮੈਡਲ ਜਿੱਤ ਸਕਦੀਆਂ ਨੇ ਜਾਂ ਸੁਨੀਤਾ ਬਲੀਮ ਵਰਗੀਆਂ ਅੰਬਰਾ ਚ ਗਈਆਂ ਹੋਈਆਂ ਤਾਂ ਕੋਈ ਇਦਾਂ ਦਾ ਅੱਜ ਕੱਲ੍ਹ ਦੇ ਜ਼ਮਾਨੇ 'ਚ ਇਸ ਤਰ੍ਹਾਂ ਦਾ ਰੂਲ ਐ ਲੱਗਦਾ ਜਿਵੇਂ ਅਸੀਂ ਅਪਡੇਟ ਹੀ ਨਹੀਂ ਹੋਏ ਸਵਸੀ ਉਹਨਾਂ ਦੇ ਜਿਹੜੇ ਨਾਰਮਸ ਨੇ ਉਹਨਾਂ ਨੂੰ ਸੌਖੇ ਕਰ ਰਹੇ ਆ ਤੇ ਕੁੜੀਆਂ ਲਈ 40 ਕਿਲੋ ਦੀ ਬੋਰੀ ਦਾ ਜਾਂ ਵੀ ਜੋ ਵੀ ਉਹਨਾਂ ਦੇ ਟੈਸਟ ਨੇ ਉਹ ਕੁੜੀਆਂ ਦੇ ਮੁਤਾਬਕ ਉਹਨਾਂ ਦੇ ਜੋ ਪ੍ਰਮਾਤਮਾ ਨੇ ਉਹਨਾਂ ਨੂੰ ਸ਼ਕਤੀ ਦਿੱਤੀ ਉਹਦੇ ਮੁਤਾਬਕ ਅਸੀਂ ਨੋਰਮਸ ਜਿਹੜੇ ਨੇ ਉਹ ਬਦਲ ਰਹੇ ਆ ਤੇ ਪਹਿਲੀ ਵਾਰ ਹੋਊਗਾ ਸਰ ਪੰਜਾਬ ਪਹਿਲਾ ਸੂਬਾ ਹੋਊਗਾ ਕਿ ਜਿਹੜੇ ਸੂਬੇ ਨੇ ਆਪਣੀਆਂ ਧੀਆਂ ਨੂੰ ਆਪਣੀਆਂ ਭੈਣਾਂ ਨੂੰ ਫਾਇਰ ਬਿਗੇਟ ਦੇ ਵਿੱਚ ਨੌਕਰੀਆਂ ਦਿੱਤੀਆਂ ਨੇ ਇਹਦੇ ਵਿੱਚ ਅਸੀਂ ਬਦਲਣ ਲੱਗੇ ਆ ਸਰ ਕਿਉਂਕਿ ਪਹਿਲਾਂ ਕਿਸੇ ਨੇ ਦਿਖਿਆ ਹੀ ਨਹੀਂ ਰੂਲ ਇੰਨ ਚੱਲੀ ਜਾਂਦੇ ਨੇ ਢੂੜਾਂ ਜੰਮ ਗੀਆਂ ਫੈਲਾਂ ਤੇ ਕਿਸੇ ਨੇ ਝਾੜੀਆਂ ਹੀ ਨਹੀਂ ਸੋ ਇਸ ਕਰਕੇ ਬਹੁਤ ਸਾਰੀਆਂ ਢੂਡਾ ਚਾਰਨ ਵਾਲੀਆਂ ਨੇ ਜੀ ਅਜੇ ਫੈਲਾਂ ਤੋਂ ਕੁਝ ਨਵੇਂ ਨਵੇਂ ਰੂਲ ਨਵੇਂ ਤਰੀਕੇ ਕੰਮ ਕਰਨ ਦੇ ਨਵੇਂ ਤਰੀਕੇ ਆ ਗਏ